ਲਓ ਜੀ, ਰੇਹ ਪਾ ਕੇ ਹਟੇ ਆ ਤੇ ਉਹ ਪਏ ਗੱਟੇ ਪੈਪ ਦੇ ਉੱਤੇ ਤੇ ਇੰਜਣ ਚੱਲੀ ਜਾਂਦਾ। ਤੁਸੀਂ ਕਹਿੰਦੇ ਹੋ ਵੀ ਇੰਜਣ ਕਿਉਂ ਚੱਲੀ ਜਾਂਦਾ, ਨਾਲ ਤਾਂ ਇੰਨਾ ਮੀਂਹ ਪੈ ਕੇ ਹਟਿਆ। ਬਈ ਆਪਣਾ ਵਾਹਣ ਉੱਚਾ ਤੇ ਉਹਦੇ 'ਚੋਂ ਪਾਣੀ ਨਿਕਲ ਜਾਂਦਾ, ਫਿਰ ਖੁੱਡਾ ਖਾਡਾ ਪੈ ਜਾਂਦੀਆਂ। ਤੇ ਬਾਕੀ ਉਹ ਕਿਆਰੇ 'ਚ ਘੱਟ ਸੀ ਤਾਂ ਕਰਕੇ ਚਲਾਇਆ ਸੀ। ਹਾਂ, ਆਪਣਾ ਇੰਜਣ ਚੱਲੀ ਜਾਂਦਾ ਤੇ ਉਹ ਬੈਠਾ ਬਾਈ ਸੁੱਖਾ, ਉਹ ਝੋਲੀਆਂ ਰੇਹ ਪਾਈ ਹੈ। ਕਈ ਕਿਸੇ ਕਿਸੇ ਪਾਸੇ ਨੂੰ ਝੜੂੰਗੇ ਵੀ ਕਹਿੰਦੇ ਆ, ਆਪਣੇ ਇੱਥੇ ਕਹਿੰਦੇ ਆ ਝੋਲੀਆਂ। ਆ ਬਾਈ ਦੇਵ ਆ ਬਾਈ, ਉਹ ਟਰਾਂਸਫਾਰਮ ਜਿਹੜਾ ਆਪਣਾ ਸਮਾਨ ਕੱਢ ਕੇ ਲੈ ਗਿਆ ਸੀ, ਆਪਾਂ ਧਰਾਇਆ ਸੀ ਫੇਰ। ਬਾਸਮਤੀ ਤੇ ਉਹ ਪਰ ਇੱਧਰਲੇ ਪਾਸੇ ਆਹ ਆਪਣਾ ਝੋਨਾ। ਇੱਧਰ ਬਿਜਾਈ ਵਾਲਾ ਝੋਨਾ, ਆਹ ਆਪਣਾ ਝੋਨਾ ਹੈ। ਤੇ ਕਿੰਨਾ ਕੁ ਪਾਣੀ ਹੈ ਵੇਖੋ ਤੁਸੀਂ, ਮੋਟਰ ਵੀ ਬਾਹਰ ਪਈ ਆ। ਮੋਟਰ ਵੀ ਵਾਹਣ ਤੋਂ ਹੋਊਗੀ ਦੋ ਢਾਈ ਫੁੱਟ, ਢਾਈ ਤਿੰਨ ਫੁੱਟ ਉੱਚੀ ਹੋਊ ਵਾਹਣ ਤੋਂ। ਦੇਖੋ ਤੁਸੀਂ, ਉਹ ਪਰੇ ਮੱਛੀ ਹੈ ਉਧਰ, ਉਹਦਾ ਪਾਣੀ ਬਹੁਤ ਆ, ਉਹ ਤੁਸੀਂ ਵੇਖਿਆ ਪਹਿਲਾਂ ਵੀਡੀਓ 'ਚ। ਤੇ ਅੱਜ ਆਪਾਂ ਆਏ ਸੀ ਰੇਹ ਪਾਉਣ, ਬੱਦਲ ਹੈਗੇ ਆ, ਮੌਸਮ ਅਜੇ ਸਾਫ਼ ਨਹੀਂ ਹੋਇਆ। ਆਪਾਂ ਇੱਧਰ ਆਏ ਹਾਂ ਘੱਟ ਤੋਂ ਘੱਟ ਵੀਹਾਂ ਦਿਨਾਂ ਬਾਅਦ। ਪਹਿਲਾਂ ਆਪਾਂ ਰੇਹ ਪਾ ਕੇ ਆਏ ਸੀ ਤੇ ਅੱਜ ਰੇਹ ਪਾਈ ਹੈ। ਰੇਹ ਆਪਾਂ ਕਰਤੀ ਪੂਰੀ ਇਸ ਝੋਨੇ ਦੀ। ਉਧਰ ਦੂਜੇ ਪਾਸੇ ਜੇ ਇੱਕ ਗੇੜਾ ਰਹਿੰਦਾ। ਜਿਹੜਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ ਭੈਣ ਭਰਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਕਮੈਂਟ ਕਰਕੇ ਦੱਸਿਓ ਇਹੋ ਜਿਹੇ ਬੋਰ ਕਿੱਥੇ ਕਿੱਥੇ ਹੈ। ਤੇ ਆਪਣਾ ਹੈਗਾ ਏਰੀਆ ਸ੍ਰੀ ਮੁਕਤਸਰ ਸਾਹਿਬ।